ਠੀਕ ਹੈ।
ਇੱਕ ਜੇਸੀਬੀ ਖੜਾਤੀ। ਸਾਨੂੰ ਸ਼ੱਕ ਹੈਗਾ ਸੀ ਵੀ ਇਹ ਅਚਾਨਕ ਕਰਨਗੇ ਹਮਲਾ, ਸਾਡੀ ਕੋਈ ਤਿਆਰੀ ਨਹੀਂ ਸੀ। ਅਚਾਨਕ ਅਸੀਂ ਅਨਾਉਂਸਮੈਂਟਾਂ ਕੀਤੀਆਂ, ਜਿੰਨੇ ਕੁ ਬੰਦੇ ਇਕੱਠੇ ਹੋ ਸਕੇ, ਕਿਉਂਕਿ ਬੰਦੇ ਪਿੰਡ ਦੇ ਚਲੋ ਪਹਿਲਾਂ ਜਥੇਬੰਦੀਆਂ 'ਚ ਜਾਂਦੇ ਨੇ, ਸੁਚੇਤ ਨੇ ਆਪਦੇ ਹੱਕਾਂ ਪ੍ਰਤੀ।
ਠੀਕ ਹੈ। ਠੀਕ ਹੈ।
ਅਸੀਂ ਇਕੱਠੇ ਹੋ ਗਏ, ਜਿੱਥੇ ਪਾਈਪਲਾਈਨ ਦਾ ਜੋੜ ਖਤਮ ਕਰਿਆ ਸੀ ਜੀ ਇਹਨਾਂ ਨੇ।
ਠੀਕ ਹੈ।
ਪਿੱਛੋਂ ਦੱਬ ਲਿਆਂਦੀ ਪਾਈਪ।
ਠੀਕ ਹੈ ਜੀ।
ਅਸੀਂ ਉੱਥੇ ਇਕੱਠੇ ਹੋ
ਸਾਡਾ ਜੀ 1.5 ਕਿੱਲਾ ਜਮਾ ਇੱਥੇ ਮੱਧ ਦਿੱਤਾ ਜਿਹੜਾ ਉਹਨਾਂ ਨੇ, ਜੇਸੀਬੀ ਚਲਾਈ ਗਈ ਤੇ ਉਹਨਾਂ ਨੇ ਜ਼ਬਰਦਸਤੀ ਉਹ ਕੀਤਾ।
ਜਿਹੜੀ ਫਸਲ ਦਾ ਨੁਕਸਾਨ ਹੋਇਆਗਾ, ਉਹਦਾ ਕੋਈ ਮੁਆਵਜ਼ੇ ਦੀ ਗੱਲ ਹੋਈ ਹੈ?
ਨਹੀਂ ਸਰ, ਸਾਡੇ ਨਾਲ ਕੋਈ ਮੁਆਵਜ਼ੇ ਦੀ ਗੱਲ ਨਹੀਂ ਹੋਈ ਤੇ ਸਾਨੂੰ ਕੁਝ ਨਹੀਂ ਦੱਸਿਆ ਗਿਆ। ਕੋਈ ਇਸ ਦਾ ਲੀਗਲ ਨੋਟਿਸ ਵਗੈਰਾ ਦਿੱਤਾ ਗਿਆ ਨਾ, ਸਾਨੂੰ ਕੁਝ ਦੱਸਿਆ ਗਿਆ। ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਇਦਾਂ ਨਾ ਕਰੋ, ਤਾਂ ਉਹਨਾਂ ਨੇ ਮੇਰਾ ਜ਼ਬਰਦਸਤੀ ਮੇਰਾ ਫੋਨ ਖੋਹ ਲਿਆ। ਫੋਨ ਖੋਹ ਕੇ ਉਹਨਾਂ ਨੇ ਮੈਨੂੰ ਜ਼ਬਰਦਸਤੀ ਧੱਕੇ ਮਾਰ ਕੇ।
ਕੀ ਨਾਮ ਹੈ ਵੀਰੇ ਆਪਣਾ?
ਵੀਰ ਜੀ, ਆਪਣਾ ਨਾਮ ਸਤਨਾਮ ਦਾਸ ਹੈ ਜੀ।
ਕਿਹੜਾ ਪਿੰਡ ਹੈਗਾ?
ਨਮੋਲ ਪਿੰਡ ਹੈ ਜੀ।
ਸਤਨਾਮ, ਕੀ ਹੋਇਆਗਾ ਜਿਹੜਾ ਤੁਹਾਡੀ ਜ਼ਮੀਨ ਦੇ ਵਿੱਚ ਜਿਹੜਾ ਨੁਕਸਾਨ ਹੋਇਆਗਾ, ਕੀ ਮਸਲਾ ਹੈਗਾ ਪੂਰਾ?
ਸਰ, ਜਦੋਂ ਅਸੀਂ ਜੀ ਇੱਥੇ ਮਤਲਬ ਮੈਂ ਖੇਤ ਨੂੰ ਪਾਣੀ ਲਾ ਰਿਹਾ ਸੀ ਤੇ ਜਦੋਂ ਦੇਖਿਆ ਪੁਲਿਸ ਆਪਦੇ ਪੂਰੇ ਲਾਮ ਲਸ਼ਕਰ ਨਾਲ ਇੱਥੇ ਆ ਚੁੱਕੀ ਸੀ। ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਵੀ ਇੱਥੇ ਕੀ ਕਰਦੇ ਆ, ਤਾਂ ਉਹਨਾਂ ਨੇ ਕਿਹਾ ਅਸੀਂ ਇੱਥੇ ਪਾਈਪਲਾਈਨ ਕੱਢਣੀ ਹੈ। ਤੇ ਅਸੀਂ ਜਦੋਂ ਉਹਨਾਂ ਨੂੰ ਕਿਹਾ ਵੀ ਸਾਨੂੰ ਨਾ ਤਾਂ ਕੋਈ ਇਸ ਦਾ ਲੀਗਲ ਨੋਟਿਸ ਵਗੈਰਾ ਦਿੱਤਾ ਗਿਆ, ਨਾ ਸਾਨੂੰ ਕੁਝ ਦੱਸਿਆ ਗਿਆ। ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਇਦਾਂ ਨਾ ਕਰੋ, ਤਾਂ ਉਹਨਾਂ ਨੇ ਮੇਰਾ ਜ਼ਬਰਦਸਤੀ ਮੇਰਾ ਫੋਨ ਖੋਹ ਲਿਆ। ਫੋਨ ਖੋਹ ਕੇ ਉਹਨਾਂ ਨੇ ਮੈਨੂੰ ਜ਼ਬਰਦਸਤੀ ਧੱਕੇ ਮਾਰ ਕੇ ਬੱਸ ਵਿੱਚ ਲਿਜਾ ਕੇ ਬਿਠਾ ਦਿੱਤਾ ਤੇ ਉਹ ਕਹਿੰਦੇ ਅਸੀਂ ਤਾਂ ਇੱਥੋਂ ਦੀ ਇੱਦਾਂ ਹੀ ਕੱਢਾਂਗੇ ਤੇ ਆਪਦਾ ਤੂੰ ਬਣਦਾ ਚੈੱਕ ਚੱਕ ਲੈ। ਤੇ ਅਸੀਂ ਕਿਹਾ ਜੀ ਵੀ ਅਸੀਂ ਇੱਦਾਂ ਚੈੱਕ ਨਹੀਂ ਲੈਣਾ, ਜੋ ਪੂਰਾ ਸਾਡਾ ਨਗਰ ਚੈੱਕ ਲਊਗਾ ਤਾਂ ਅਸੀਂ ਲੈ ਲਾਂਗੇ। ਤੇ ਨਾਲੇ ਆਪਦੀਆਂ ਸਾਨੂੰ ਕੋਈ ਸ਼ਰਤਾਂ ਦੱਸੋ, ਕੋਈ ਕੰਡੀਸ਼ਨਾਂ ਦੱਸੋ ਵੀ ਇੱਥੋਂ ਦੀ ਕੱਢ ਕੇ ਕਿੱਦਾਂ ਤੁਸੀਂ ਕੀ ਕਰਨਾ। ਤੇ ਉਹ ਸਾਡੀ ਉੱਥੇ ਕੋਈ ਸੁਣਵਾਈ ਨਹੀਂ ਕੀਤੀ ਤੇ ਧੱਕੇ ਮਾਰ ਕੇ ਲੈ ਗਏ।
ਕਿਸ ਤਰ੍ਹਾਂ ਦੀ ਤੁਹਾਡੀ ਫਸਲ ਸੀ, ਕਿੰਨਾ ਨੁਕਸਾਨ ਹੋਇਆਗਾ?
ਸਾਡਾ ਜੀ 1.5 ਕਿੱਲਾ ਜਮਾ ਇੱਥੇ ਮੱਧ ਦਿੱਤਾ ਜਿਹੜਾ ਉਹਨਾਂ ਨੇ, ਜੇਸੀਬੀ ਚਲਾਈ ਗਈ ਤੇ ਉਹਨਾਂ ਨੇ ਜ਼ਬਰਦਸਤੀ ਉਹ ਕੀਤਾ।
ਜਿਹੜੀ ਫਸਲ ਦਾ ਨੁਕਸਾਨ ਹੋਇਆਗਾ, ਉਹਦਾ ਕੋਈ ਮੁਆਵਜ਼ੇ ਦੀ ਗੱਲ ਹੋਈ ਹੈ?
ਨਹੀਂ ਸਰ, ਸਾਡੇ ਨਾਲ ਕੋਈ ਮੁਆਵਜ਼ੇ ਦੀ ਗੱਲ ਨਹੀਂ ਹੋਈ ਤੇ ਸਾਨੂੰ ਕੁਝ ਨਹੀਂ ਦੱਸਿਆ ਗਿਆ ਅਜੇ ਤੱਕ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਤਾਂ ਸਾਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ, ਜਿਹੜੀ ਸਾਡੀ ਆ ਫਸਲ ਜਿਹੜੀ ਮੱਧੀ ਆ, ਇਹਦਾ ਸਾਨੂੰ ਹਰਜਾਨਾ ਦਿੱਤਾ ਜਾਵੇ, ਜਿਹੜਾ 1.5 ਕਿੱਲਾ ਇਹ ਨੁਕਸਾਨ ਕਰ ਚੁੱਕੇ ਨੇ।
ਠੀਕ ਹੈ।
ਉਦੋਂ ਪਹਿਲਾਂ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੋਵੇ ਆ ਕੇ ਵੀ ਅਸੀਂ ਇੱਥੋਂ ਦੀ ਪਾਈਪਲਾਈਨ ਲੰਘਾਉਣੀ ਹੈਗੀ, ਕੋਈ ਨੋਟਿਸ ਆਇਆ ਹੋਵੇ?
ਨਹੀਂ ਸਰ, ਸਾਨੂੰ ਇਦਾਂ ਦਾ ਕੋਈ ਨੋਟਿਸ ਨਹੀਂ ਮਿਲਿਆ।
ਉਦੋਂ ਪਹਿਲਾਂ ਕੱਲ ਅਚਾਨਕ ਹੀ ਆ ਕੇ ਤੁਹਾਡੇ ਮਤਲਬ ਕਿ ਖੇਤ ਦੇ ਵਿੱਚ ਆ ਕੇ ਮਸ਼ੀਨ ਆ ਜਿਹੜੀਆਂ ਪਾਈਪਾਂ ਲਿਆ ਕੇ ਲਿਆਂਦੀਆਂ ਗਈਆਂ?
ਹਾਂ ਜੀ, ਜ਼ਬਰਦਸਤੀ ਲਿਆਂਦੀਆਂ ਗਈਆਂ ਇੱਥੇ।
ਉਦੋਂ ਤੁਹਾਡੇ ਪਿੰਡ ਦੇ ਵਿੱਚ ਕੋਈ ਗੱਲਬਾਤ ਚੱਲੀ ਹੋਵੇ ਵੀ ਆਹ ਚੀਜ਼ ਆਊਗੀ?
ਪਿੰਡ 'ਚ ਪਹਿਲਾਂ ਚੱਲਦੀ ਸੀ ਵੀ ਪਾਈਪਲਾਈਨ ਨਿਕਲਣੀ ਆ, ਪਰ ਇਦਾਂ ਨਹੀਂ ਦੱਸਿਆ ਵੀ ਕਿਵੇਂ ਕਿੱਥੋਂ ਦੀ ਕੱਢਣੀ ਆ, ਕੀ
ਉਹਨਾਂ ਨੇ ਤੁਹਾਨੂੰ ਕੀ ਸ਼ਰਤਾਂ ਦੱਸੀਆਂ ਨੇਗੀਆਂ?
ਉਹਦੇ ਬਾਰੇ ਵੀ ਸਾਨੂੰ ਜੀ ਕੁਝ ਨਹੀਂ।
ਉਹਦੇ ਬਾਰੇ ਵੀ ਤੁਹਾਨੂੰ ਕੁਝ ਨਹੀਂ ਪਤਾ ਹੈਗਾ?
ਸਾਨੂੰ ਕੁਝ ਨਹੀਂ ਦੱਸਿਆ।
ਬਸ ਉਹਨਾਂ ਨੇ ਆ ਕੇ ਧੱਕੇ ਨਾਲ, ਆਪਾਂ ਗੱਲ ਕਰੀਏ, ਧੱਕੇ ਨਾਲ
ਹਾਂ, ਉਹਨਾਂ ਨੇ ਜਬਰੀ ਧੱਕਾ ਕਰਕੇ ਆ ਕੇ ਆਪਦਾ ਇੱਥੇ ਧੱਕੇਸ਼ਾਹੀ ਪ੍ਰਸ਼ਾਸਨ ਨੇ।
ਆਪਣਾ ਕੰਮ ਸਟਾਰਟ ਕਰਤਾ। ਤੁਹਾਡੀ ਖੜੀ ਫਸਲ ਹੈ ਜਿਹੜੀ, ਉਹ ਮੱਧਮ ਵਧਾਈ ਕੀਤੀ ਤੇ ਦੋਸਤੋ, ਦੇਖ ਸਕਦੇ ਆ ਉਹ ਕਿਸਾਨ ਨੇ ਜਿਨ੍ਹਾਂ ਦਾ ਖੇਤ ਆ ਜਿਹੜਾ ਖਰਾਬ ਕੀਤਾ ਗਿਆ ਧੱਕੇ ਨਾਲ ਕਬਜ਼ਾ ਕਰਕੇ।
ਹਾਂ, ਮੱਧਮ ਵਧਾਈ ਕੀਤੀ ਜੀ ਇੱਥੇ।
ਆਹ ਦੇਖੋ ਫਸਲ ਹੈ ਜਿਹੜੀ ਖੜੀ ਫਸਲ ਆ ਗਈ, ਦੇਖੋ ਡੇਢ ਡੇਢ ਕਿੱਲੇ ਦੀ ਫਸਲ ਆ ਜਿਹੜੀ ਤਬਾਹ ਕੀਤੀ ਗਈ ਹੈ। ਕਣਕ ਦੇਖ ਲਓ ਦੋਸਤੋ, ਇੱਕ
ਨਹੀਂ, ਉਹ ਤਾਂ 4 ਕਿੱਲਿਆਂ ਦਾ ਜੀ, ਇੱਥੋਂ ਇਹਨਾਂ ਨੇ ਜੇਸੀਬੀ ਮਾਰ ਕੇ।
ਇਹਦਾ 1.5 ਕਿੱਲੇ ਦਾ।
ਅੱਛਾ, ਇਹਦਾ 1.5 ਕਿੱਲੇ ਦਾ ਹੈਗਾ।
ਕਿੱਲੇ ਦਾ ਉਹ ਕੀਤਾ।
ਅੱਛਾ, ਇਹਦਾ 1.5 ਕਿੱਲੇ ਦਾ।
ਬਾਕੀ ਉਹ ਅੰਬ ਤੱਕ ਮੱਧੀ ਗਈ ਹੈ।
ਅੱਛਾ, ਬਾਕੀ ਜਿਹੜਾ ਕਿੰਨਾ ਕਿੰਨਾ ਏਰੀਆ ਮੱਧਿਆ ਗਿਆ ਇਸ ਥਾਂ ਤੇ?
ਇੱਥੇ ਘੱਟੋ ਘੱਟ 5-6 ਕਿੱਲਿਆਂ ਦੀ ਵਾਹੀ ਹੈ ਜੀ ਉਹ।
ਠੀਕ ਹੈ।
ਸਾਰੀ ਉਹਨਾਂ ਨੇ ਮੰਨ ਲਓ ਆਹ ਜਿੰਨੀ ਚੜਾਈ ਆ, 60-70 ਫੁੱਟ, ਸਾਰੀ ਮੱਧੀ ਆ, ਬਿਨਾਂ ਕੰਮ ਤੋਂ ਮੱਧੀ ਆ।
ਠੀਕ ਹੈ। ਠੀਕ ਹੈ।
ਅਜੇ ਕੋਈ ਪੈਪ ਨਹੀਂ ਵਸਾਇਆ। ਤੁਸੀਂ ਦੇਖ ਸਕਦੇ ਹੋ, ਕੱਲ ਜਦੋਂ ਸਾਨੂੰ ਪਤਾ ਲੱਗਿਆ ਵੀ ਆਉਣੇ ਆ, ਫੋਰਸ ਆਉਣ ਲੱਗੀ ਪਿੰਡ ਦੇ ਵਿੱਚ।
ਠੀਕ ਹੈ।
ਮਤਲਬ ਇੱਥੇ ਮੰਡੀ 'ਚ ਲਿਆ ਕੇ ਉਹਨਾਂ ਨੇ ਪੀਪੀਐਸ ਸਕੂਲ ਦੀਆਂ ਦੋ ਵੈਨਾਂ ਖੜਾਤੀਆਂ।
ਠੀਕ ਹੈ।
ਇੱਕ ਜੇਸੀਬੀ ਖੜਾਤੀ। ਸਾਨੂੰ ਸ਼ੱਕ ਹੈਗਾ ਸੀ ਵੀ ਇਹ ਅਚਾਨਕ ਕਰਨਗੇ ਹਮਲਾ, ਸਾਡੀ ਕੋਈ ਤਿਆਰੀ ਨਹੀਂ ਸੀ। ਅਚਾਨਕ ਅਸੀਂ ਅਨਾਉਂਸਮੈਂਟਾਂ ਕੀਤੀਆਂ, ਜਿੰਨੇ ਕੁ ਬੰਦੇ ਇਕੱਠੇ ਹੋ ਸਕੇ, ਕਿਉਂਕਿ ਬੰਦੇ ਪਿੰਡ ਦੇ ਚਲੋ ਪਹਿਲਾਂ ਜਥੇਬੰਦੀਆਂ 'ਚ ਜਾਂਦੇ ਨੇ, ਸੁਚੇਤ ਨੇ ਆਪਦੇ ਹੱਕਾਂ ਪ੍ਰਤੀ।
ਠੀਕ ਹੈ। ਠੀਕ ਹੈ। ਠੀਕ ਹੈ।
ਅਸੀਂ ਇਕੱਠੇ ਹੋ ਗਏ, ਜਿੱਥੇ ਪਾਈਪਲਾਈਨ ਦਾ ਜੋੜ ਖਤਮ ਕਰਿਆ ਸੀ ਜੀ ਇਹਨਾਂ ਨੇ।
ਠੀਕ ਹੈ।
ਪਿੱਛੋਂ ਦੱਬ ਲਿਆਂਦੀ ਪਾਈਪ।
ਠੀਕ ਹੈ ਜੀ।
ਅਸੀਂ ਉੱਥੇ ਇਕੱਠੇ ਹੋ ਗਏ। ਇਹਨਾਂ ਨੇ ਕੀ ਕਰਿਆ, ਇਹਨਾਂ ਨੂੰ ਪਤਾ ਲੱਗ ਗਿਆ ਵੀ ਬੰਦੇ ਉੱਧਰ ਇਕੱਠੇ ਹੋ ਗਏ, ਇਹਨਾਂ ਨੇ ਲਾਮ ਲਸ਼ਕਰ ਲੈ ਕੇ ਇੱਧਰ ਆ ਗਏ।
ਠੀਕ ਹੈ ਜੀ।
ਤੇ ਇੱਥੇ ਆਪਣਾ ਜਿਹੜਾ ਸਰਪੰਚ ਹੈ ਇੱਥੇ, ਆਹ ਸਰਪੰਚ ਦਾ ਸੈਲਰ ਆ, ਆ ਕੇ ਉਹਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ, ਉਹ ਪਿੱਛੋਂ ਦੀ ਭੱਜ ਗਿਆ।
ਠੀਕ ਹੈ ਠੀਕ ਹੈ ਜੀ।
ਉਦੋਂ ਬਾਅਦ ਚ ਅਸੀਂ ਇਧਰੋਂ ਬਾਣਾ ਵਿੱਚ ਦੀ ਆਏ ਜੀ।
ਠੀਕ ਹੈ ਜੀ।
ਤੇ ਮੂਹਰੇ ਪੁਲਿਸ ਲੱਗੀ ਹੋਈ ਸੀ ਪੂਰੀ, ਸੁਨਾਮ ਦਾ ਡਿਪਟੀ।
ਠੀਕ ਹੈ ਜੀ।
ਤੇ ਵੱਡੀ ਫੋਰਸ ਜਾ ਰਹੀ ਸੀ ਬਾਣਾ ਦੇ ਵਿੱਚ।
ਠੀਕ ਹੈ ਜੀ।
ਤਿੰਨ ਟੁਕੜੀਆਂ ਦੇ ਵਿੱਚ ਪੁਲਿਸ ਸੀਗੀ।
ਠੀਕ ਹੈ ਜੀ।
ਇੱਕ ਇੱਧਰ ਇੱਥੇ ਸਾਡੇ ਕਬਰਾਂ ਨੇਗੀਆਂ, ਉੱਥੇ ਬੈਠੀ ਸੀ।
ਠੀਕ ਹੈ ਜੀ।
ਇੱਕ ਇੱਧਰ ਸੈਲਰ ਦੇ ਕੋਲ ਖੜੀ ਸੀ।
ਤਕਰੀਬਨ ਪਿੰਡ ਨੂੰ ਘੇਰਾ ਪਾਇਆ ਹੋਇਆ ਸੀ ਕੱਲ।
ਨੂੰ ਪੂਰਾ
ਪੰਜਾਬ ਦੀ ਪੁਲਿਸ ਸੀ ਕਿ ਬਾਹਰੋਂ ਕੋਈ ਹੋਰ ਸੈਂਟਰ ਦੀ ਪੁਲਿਸ ਸੀ?
ਪੰਜਾਬ ਨਹੀਂ, ਪੰਜਾਬ ਦੀ ਪੁਲਿਸ।
ਪੰਜਾਬ ਦੀ ਪੁਲਿਸ ਸੀਗੀ।
ਲਗਭਗ ਜ਼ਿਲ੍ਹੇ ਦੀ ਪੁਲਿਸ ਸੀ।
ਜ਼ਿਲ੍ਹੇ ਦੀ ਪੁਲਿਸ ਦੀ।
ਨੇੜੇ ਤੇੜੇ ਸਾਰੇ ਐਸਐਚਓ ਉਰੇ ਸੀ।
ਠੀਕ ਹੈ ਜੀ। ਤੇ ਅੱਜ ਜੇ ਆਪਾਂ ਕਣਕ ਦੀ ਗੱਲ ਕਰੀਏ, ਕਣਕ ਕਿੰਨੇ ਕਿੱਲਿਆਂ ਦਾ ਨੁਕਸਾਨ ਹੋ ਗਿਆ ਇਸ ਪਿੰਡ ਨਮੋਲ?
ਕਣਕ ਲਗਭਗ 4-5 ਕਿੱਲਿਆਂ ਦੀ ਵਾਹੀ ਲਾ ਲਓ ਜੀ, 70 ਫੁੱਟ।
ਠੀਕ ਹੈ ਜੀ। ਜੇਸੀਬੀਆਂ ਤੇ ਮਸ਼ੀਨਾਂ ਆ ਕੇ ਅਚਾਨਕ ਹੀ ਵੜ ਦਿੱਤੀਆਂ।
ਬਾਕੀ ਜਿਹੜੀ ਉਹ ਚਲੋ ਜੇਸੀਬੀਆਂ ਨੇ ਤਾਂ ਮੱਧੀ ਆ, ਬਾਕੀ ਜਿਹੜੀ ਪੁਲਿਸ ਨੇ ਅਲੱਗ ਮੱਧੀ ਆ, ਸਿੱਧੀ ਕਣਕਾਂ ਵਿੱਚ ਦੀ ਲਫਰ ਲਫਰ ਕਰਦੇ ਜਾਂਦੇ ਸੀ।
ਠੀਕ ਹੈ ਜੀ।
ਅਸੀਂ ਬਥੇਰਾ ਰੋਕਿਆ ਵੀ ਤੁਸੀਂ ਸਾਡੇ ਨਾਲ ਕੋਈ ਗੱਲਬਾਤ ਕਰੋ, ਬਹਿ ਕੇ ਤੈਅ ਕਰੋ। ਪਹਿਲਾਂ ਮੀਟਿੰਗਾਂ ਹੋਈਆਂ ਨੇ।
ਠੀਕ ਹੈ।
ਪਹਿਲਾਂ ਉਹ ਆਪਦੀਆਂ ਸ਼ਰਤਾਂ ਰੱਖ ਦਿੰਦੇ, ਸਾਡੀਆਂ ਸੁਣਦੇ ਨਹੀਂ ਸੀ।
ਠੀਕ ਹੈ ਜੀ।
ਫਿਰ ਸਾਡੇ ਲੋਕਾਂ ਨੂੰ ਪਾੜਨ ਦੀ ਕੋਸ਼ਿਸ਼ ਕੀਤੀ ਕਿ ਕਿਸੇ ਨੂੰ ਕਹਿਤਾ ਵੀ ਤੂੰ ਚੈੱਕ ਲੈ ਲੈ।
ਠੀਕ ਹੈ ਜੀ।
ਕਿਉਂਕਿ ਉਹਨਾਂ ਨੂੰ ਐ ਸੀ ਵੀ ਜੇ ਇੱਕ ਦੋ ਬੰਦਿਆਂ ਨੂੰ ਆਪਾਂ ਉਹ ਕਰ ਲਈਏ ਤਾਂ ਦੂਜਿਆਂ ਨੂੰ ਅਸੀਂ ਮਜਬੂਰ ਕਰ ਦਾਂਗੇ, ਪਰ ਸਾਡੇ ਲੋਕਾਂ ਦਾ ਏਕਾ ਸੀਗਾ।
ਠੀਕ ਹੈ ਜੀ।
ਕਿਸੇ ਨੇ ਕੋਈ ਚੈੱਕ ਨਹੀਂ ਲਿਆ, ਜਿਵੇਂ ਪਹਿਲਾਂ ਕਿਸਾਨ ਨੇ ਦੱਸਿਆ।
ਠੀਕ ਹੈ ਜੀ।
ਸਾਰਿਆਂ ਨੇ ਏਕਾ ਦਿਖਾਇਆ ਆਪਣਾ ਵੀ ਆਪਾਂ ਇਕੱਠੇ ਜਿਹੜੇ ਕਰਾਂਗੇ, ਕੋਈ ਗੱਲਬਾਤ ਇਕੱਠੀ ਕਰਾਂਗੇ।
ਠੀਕ ਹੈ ਜੀ। ਤੇ ਇਹ ਕੀ ਚੀਜ਼ ਦੀ ਪਾਈਪਲਾਈਨ ਪੈ ਰਹੀ ਹੈਗੀ ਥੋੜਾ ਜਿਹਾ?
ਇਹ ਤੇਲ ਪੈਪ ਲੈਣਾ ਜੀ, ਐਚਪੀ ਕੰਪਨੀ ਦੀ।
ਐਚਪੀ ਕੰਪਨੀ ਦੀ, ਪ੍ਰਾਈਵੇਟ ਕੰਪਨੀ ਦੀ ਮੰਨ ਲਓ ਇੱਕ ਤੇਲ ਪਾਈਪਲਾਈਨ ਪੈ ਰਹੀ ਹੈ।
ਲਾਈਨ ਹੈਗੀ।
ਠੀਕ ਹੈ। ਤੇ ਕੁਝ ਸ਼ਰਤਾਂ ਜੋ ਤੁਹਾਨੂੰ ਪਹਿਲਾਂ ਦੱਸੀਆਂ, ਤੁਹਾਡੀਆਂ ਸੁਣੀਆਂ ਨਹੀਂ ਗਈਆਂ?
ਸਾਡੀ ਮੇਨ ਕੰਡੀਸ਼ਨ ਇਹ ਸੀ ਵੀ ਜੇ ਚਲੋ ਤੁਸੀਂ ਕਹਿੰਦੇ ਹੋ ਵੀ ਅਸੀਂ ਕੋਈ ਵਿਕਾਸ ਦੇ ਵਿੱਚ ਰੋੜਾ ਬਣਦੇ ਹਾਂ, ਅਸੀਂ ਵਿਕਾਸ ਨੂੰ ਰੋਕਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਚਲੋ ਅਸੀਂ ਪਾਈਪਲਾਈਨ ਕਹਿੰਦੇ ਹਾਂ ਵੀ ਤੁਸੀਂ ਦੱਬ ਲਓ।
ਠੀਕ ਹੈ ਜੀ।
ਪਰ ਜਿਹੜੀਆਂ ਤੁਸੀਂ ਸਾਨੂੰ ਸ਼ਰਤਾਂ ਦਿੰਦੇ ਹੋ, ਉੱਤੇ ਕੋਈ ਉਸਾਰੀ ਨਹੀਂ ਕਰ ਸਕਦਾ।
ਠੀਕ ਹੈ ਜੀ।
ਉਹਦੀ 500 ਮੀਟਰ ਇੱਧਰ, 500 ਮੀਟਰ ਦੂਜੇ ਪਾਸੇ।
ਠੀਕ ਹੈ ਜੀ।
ਯਾਨੀ ਕੋਈ ਤੁਹਾਨੂੰ ਸਬਸਿਡੀ ਨਹੀਂ ਆਊਗੀ ਜੇ ਤੁਸੀਂ ਕੋਈ ਗਊਆਂ ਦਾ ਫਾਰਮ ਜਾਂ ਕੋਈ ਹੋਰ ਚੀਜ਼ ਬਣਾਉਣੀ ਹੈ।
ਠੀਕ ਹੈ।
ਤੁਹਾਨੂੰ ਸਰਕਾਰ 500 ਮੀਟਰ ਤੱਕ ਸਬਸਿਡੀ ਨਹੀਂ ਦਿੰਦੀ।
ਠੀਕ ਹੈ, ਜੋ ਪਾਈਪਲਾਈਨ ਦੇ ਕੋਲ।
ਪਾਈਪਲਾਈਨ ਦੇ।
ਠੀਕ ਹੈ।
ਬਾਕੀ ਉਹ ਫਰਦ ਤੇ ਚੜਦਾ।
ਠੀਕ ਹੈ ਜੀ।
ਬਾਕੀ ਉਹ ਨੇੜੇ ਤੇੜੇ ਉਹਦੇ ਕੋਈ ਇੰਡਸਟਰੀ ਨਹੀਂ ਲੱਗ ਸਕਦੀ।
ਠੀਕ ਹੈ ਜੀ।
ਜੇ ਹੁਣ ਸਾਨੂੰ ਮੁਆਵਜ਼ਾ ਲੈ ਕੇ ਅਸੀਂ ਕੀ ਕਰਾਂਗੇ? ਉਹ ਤਾਂ ਨੇੜੇ ਤੇੜੇ ਦੀਆਂ ਜ਼ਮੀਨਾਂ ਦੀ ਵੀ ਵੈਲਿਊ ਖਤਮ ਕਰਤੀ ਪਾਈਪਲਾਈਨ ਨੇ ਤਾਂ।
ਠੀਕ ਹੈ। ਨਹੀਂ, ਸਹੀ ਹੈ ਜੀ।
ਅਸਲ 'ਚ ਉਹ ਮੁਆਵਜ਼ਾ ਨਹੀਂ, ਉਹ ਚਾਲਾਂ ਨੇਗੀਆਂ। ਅਸੀਂ ਕਿਹਾ ਵੀ ਜਦੋਂ ਤੁਸੀਂ ਬਕਾਇਦਾ ਸੜਕਾਂ ਦਾ ਲੋਕਾਂ ਨੂੰ 2-2 ਕਰੋੜ ਰੁਪਈਆ ਦੇ ਰਹੇ ਹੋ ਤੇ ਸਾਡੀ ਜ਼ਮੀਨ ਦੀ ਕੀਮਤ 20 ਲੱਖ ਰੁਪਈਆ ਪਾ ਰਹੇ ਹੋ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹੁਣ ਜੇ ਦੇਖੀਏ ਪਿੰਡ ਦੇ ਵਿੱਚ ਸਾਡੇ 60-70 ਲੱਖ ਦਾ ਰੇਟ ਆ ਆਮ ਨਾਰਮਲ।
ਠੀਕ ਹੈ ਜੀ।
ਜਿਹੜੀ ਜ਼ਮੀਨ ਰੋਡ ਤੇ ਲੱਗਦੀ ਆ, ਉਹਦਾ ਕਰੋੜ ਪਲੱਸ ਰੇਟ ਹੈਗਾ।
ਠੀਕ ਹੈ।
ਕਿਉਂਕਿ ਇਹ ਰੋਡ ਨਿਕਲਣ ਕਰਕੇ ਜ਼ਮੀਨਾਂ ਦੇ ਰੇਟ ਵਧੇ ਨੇ।
ਵਧੇ ਨੇ ਜੀ।
ਪਰ ਉਹਨਾਂ ਨੇ ਉਹੀ ਪਿਛਲੇ ਰੇਟ ਰੱਖ ਰੱਖੇ ਨੇ ਜਿਹੜੇ ਅੱਜ ਤੋਂ 5-6 ਸਾਲ ਪਹਿਲਾਂ ਦੇ ਰੇਟ।
ਠੀਕ ਹੈ ਜੀ। ਤੇ ਤੁਹਾਡੇ ਵੱਲੋਂ ਕੋਈ ਹੋਵੇ ਵੀ ਅਸੀਂ ਇੱਥੋਂ ਦੀ, ਮੰਨ ਲਓ ਜਿਵੇਂ ਗੱਲਾਂ ਚੱਲ ਪੈਂਦੀਆਂ ਨੇ ਹਨਾ, ਬਹੁਤ ਵੱਡੇ ਵੱਡੇ ਟੈਲੀਵਿਜ਼ਨ ਗੱਲਾਂ ਕਰਦੇ ਨੇ ਵੀ ਕਿਸਾਨ, ਜਿਵੇਂ ਤੁਸੀਂ ਗੱਲ ਕਰੀ ਹੈ ਵੀ ਕਿਸਾਨ ਆ ਜਿਹੜੀ ਜ਼ਮੀਨ ਦੇ ਵਿੱਚ ਪਾਈਪ ਲੈਣਾ, ਜਿਹੜੀ ਇਹ ਉਪਜਾਊ ਜ਼ਮੀਨ ਹੈਗੀ, ਇਹ ਵੱਡੀ ਗੱਲ ਇਹ ਆ ਵੀ ਕਰੋੜਾਂ ਰੁਪਈਆ ਤੁਹਾਨੂੰ ਮਿਲ ਵੀ ਜਾਵੇ, ਫਿਰ ਇਹ ਇੱਕ ਉਪਜਾਊ ਜ਼ਮੀਨ ਆ ਜਿੱਥੋਂ ਮਤਲਬ ਕਿ ਆਪਾਂ ਅੰਨ ਪੈਦਾ ਹੋਣਾ, ਦਾਣੇ ਪੈਦਾ ਹੋਣੇ ਨੇ, ਮਤਲਬ ਕਿ ਆਪਾਂ ਖਾਣ ਯੋਗ, ਕਿਉਂਕਿ ਖਾਣਾ ਤਾਂ ਅੰਨ ਹੀ ਹੈਗਾ, ਮਨੁੱਖ ਨੇ ਫੇਰ ਹੀ ਜਿਉਂਦਾ ਰਹਿਣਾ ਗਾ।
ਹਾਂਜੀ
ਤੇਲਾਂ ਨਾਲ ਤਾਂ ਸਰ ਵੀ ਸਕਦਾ ਪਰ ਅੰਨ ਨਾਲ ਆਪਣਾ ਸਰਦਾ ਨਹੀਂ ਹੈਗਾ। ਇਹ ਗੱਲ ਤੁਸੀਂ ਕਹੀ ਹੈਗੀ ਵੀ ਕਰੋੜਾਂ ਰੁਪਈਆਂ ਦੀ ਗੱਲ ਤਾਂ ਵੱਖਰੀ ਆ, ਇਹ ਉਪਜਾਊ ਜ਼ਮੀਨਾਂ ਦੇ ਉੱਤੇ ਜਾਂ ਤੁਹਾਡੇ ਪਿੰਡ ਦੁਆਰਾ ਕਿਹਾ ਗਿਆ ਵੀ ਇੱਥੋਂ ਦੀ ਪਾਈਪਲਾਈਨ ਕੱਢੀ ਜਾਵੇ, ਉੱਦਾਂ ਦਾ ਕੋਈ ਗੱਲ ਪਿੰਡ ਦੇ ਵਿੱਚ ਕੋਈ ਆਈ ਹੋਵੇ ਪਹਿਲਾਂ? ਜਿਵੇਂ ਪਹਿਲਾਂ ਗੱਲ ਕਰੀ ਸੀਗੀ ਵੀ ਇਹ 40 ਫੁੱਟ ਜਗ੍ਹਾ ਰਿਕੁਆਇਰ ਹੋਣੀ ਆ, ਉਹਦੇ ਵਿੱਚ ਕੋਈ ਤੁਹਾਡੀ ਰਜਿਸਟਰੀ, ਤੁਹਾਡਾ ਮਤਲਬ ਕਿ ਵਜੂਦ ਹੀ ਖਤਮ ਹੋ ਜਾਣਾ ਗਾ, ਉੱਦਾਂ ਦੀ ਕੋਈ ਗੱਲ ਤੁਹਾਡੇ ਪਹਿਲਾਂ ਚੱਲੀ ਹੋਵੇ ਪਿੰਡ ਦੇ ਵਿੱਚ, ਕੋਈ ਘਿਰਾਅ ਹੋਇਆ ਹੋਵੇ ਉਹਨਾਂ ਨੂੰ ਰੋਕਣ ਵਾਸਤੇ ਜਾਂ ਉਹ ਆਏ ਹੋਣ, ਉੱਦਾਂ ਦੀ ਕੋਈ ਗੱਲ ਚੱਲੀ ਆ ਕਿ ਇਹ ਅਫਵਾਹ ਹੀ ਨੇ?
ਹਾਂਜੀ। ਨਹੀਂ, ਪਹਿਲਾਂ ਵੀ ਆਏ ਨੇ ਜੀ।
ਠੀਕ ਹੈ ਜੀ।
ਪਹਿਲਾਂ ਮਤਲਬ ਜਦੋਂ ਅਸੀਂ ਤਿਆਰੀ ਕਰ ਲੈਂਦੇ, ਸਾਨੂੰ ਪਤਾ ਲੱਗ ਜਾਂਦਾ ਸੀਗਾ।
ਠੀਕ ਹੈ ਜੀ। ਕਿੰਨੇ ਕਿੰਨੇ ਸਮੇਂ ਦਾ ਪ੍ਰੋਸੈਸ ਹੋ ਗਿਆ ਜੀ ਆਉਂਦਿਆਂ ਨੂੰ ਇਹਨਾਂ ਨੂੰ?
ਜਦੋਂ ਅਸੀਂ ਇਹ ਲਗਭਗ 6 ਮਹੀਨੇ, ਮਤਲਬ 6 ਮਹੀਨਿਆਂ ਤੋਂ ਚੱਲ ਰਿਹਾ ਜੀ।
6 ਮਹੀਨਿਆਂ ਤੋਂ ਹੋ ਗਿਆ।
ਹਾਂ, 6 ਮਹੀਨਿਆਂ ਤੋਂ ਲਗਾਤਾਰ ਲੋਕ ਸੰਘਰਸ਼ ਦੇ ਵਿੱਚ ਨੇ ਜੀ।
ਕੱਲ ਅਚਾਨਕ ਹੀ ਪੁਲਿਸ ਦੇ ਨਾਲ ਆ ਗਏ।
ਕੱਲ੍ਹ ਅਚਾਨਕ ਉਹਨਾਂ ਦੀ ਤਿਆਰੀ ਸੀ।
ਪੁਲਿਸ ਉਹਨਾਂ ਦਾ ਸਾਥ ਦੇ ਰਹੀ ਸੀ ਕਿ ਤੁਹਾਡਾ ਸਾਥ ਦੇ ਰਹੀ ਸੀ?
ਪੁਲਿਸ ਸਾਡਾ ਤਾਂ ਕਿੱਥੋਂ ਜੀ, ਲੋਕਾਂ ਦਾ ਵਾਸਤੇ ਤਾਂ ਬਣੀ ਨਹੀਂ ਪੁਲਿਸ।
ਠੀਕ
ਫੌਜ ਤਾਂ ਹਮੇਸ਼ਾ ਕਾਰਪੋਰੇਟ ਘਰਾਣਿਆਂ ਦੀ ਸੇਵਾ ਵਾਸਤੇ ਹੈ, ਤੇ ਇਹ ਤਾਂ ਲੋਕ ਫੌਜ ਹੀ ਆ ਜਿਹੜੀ ਰੋਕਦੀ ਆ।
ਠੀਕ ਹੈ ਜੀ।
ਕੱਲ ਵੱਡੀ ਗਿਣਤੀ ਵਿੱਚ ਜਸਵਿੰਦਰ ਸਿੰਘ ਸੋਮਾ, ਭਾਰਤੀ ਕਿਸਾਨ ਯੂਨੀਅਨ ਆਜ਼ਾਦ ਦੇ ਸੂਬਾ ਪ੍ਰਧਾਨ, ਉਹਨਾਂ ਦੀ ਮੀਟਿੰਗ ਸੀ ਛਾਜਲੀ ਕੁਦਰਤੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਤੇ ਜਦੋਂ ਸਾਡਾ ਫੋਨ ਗਿਆ ਜੀ, ਇਧਰੋਂ ਅਸੀਂ ਤਿਆਰੀ ਕਰ ਰੱਖੀ ਦੀ, ਜਿੰਨੇ ਕੁ ਅਸੀਂ ਪਿੰਡ ਦੇ ਅਨਾਉਂਸਮੈਂਟਾਂ ਕੀਤੀਆਂ ਪਿੰਡ 'ਚ, ਚਲੋ ਮਾਈਆਂ ਵੀ ਆਈਆਂ, ਸਾਰੇ ਲੋਕ ਆਏ, ਤੇ ਜਿੰਨਾ ਕੁ ਸਾਤੋਂ ਟਕਰਾਅ ਹੋ ਸਕਿਆ, ਸਾਨੂੰ ਉਹਨਾਂ ਨੇ ਡਾਂਗਾਂ ਡੂੰਗਾ ਵੀ ਮਾਰੀਆਂ ਜਿੰਨਾ ਕੁ ਪੁਲਿਸ ਵਾਲਿਆਂ ਗਾਲਾਂ ਵੀ ਕੱਢੀਆਂ ਪੰਜਾਬ ਪੁਲਿਸ ਨੇ।
ਪੁਲਿਸ ਵਾਲਿਆਂ ਨੇ ਜੀ? ਪੰਜਾਬ ਪੁਲਿਸ ਦੇ ਨੇ? ਠੀਕ ਹੈ ਜੀ।
ਅਸੀਂ ਇਹ ਵੀ ਕਿਹਾ ਵੀ ਤੁਸੀਂ ਵੀ ਸਾਡੇ ਕਿਸਾਨਾਂ ਦੇ ਬੱਚੇ ਹੋਗੇ ਹਨਾ, ਕੱਲ੍ਹ ਨੂੰ ਤੁਹਾਡੀਆਂ ਜ਼ਮੀਨਾਂ ਵੀ ਕੰਪਨੀਆਂ ਦੱਬਣਗੀਆਂ, ਹਮੇਸ਼ਾ ਤਾਂ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲਣੀਆਂ, ਇਹ ਵੀ ਜਿਹੜੀਆਂ ਤੁਹਾਨੂੰ ਮਿਲੀਆਂ ਨੇ ਮਸਾਂ ਮਿਲੀਆਂ ਨੇ।
ਧੀ ਪੁੱਤ ਹੋਗੇ, ਠੀਕ ਹੈ। ਠੀਕ ਹੈ ਜੀ। ਹਾਂਜੀ।
ਤੇ ਅਸਲ 'ਚ ਦੇਖਿਆ ਵੀ ਕਦੇ ਵੀ ਫੌਜ ਜਾਂ ਪੁਲਿਸ ਲੋਕਾਂ ਦੇ ਹੱਕ 'ਚ ਨਹੀਂ ਖੜਦੀ।
ਹੱਕ ਵਿੱਚ ਨਹੀਂ ਖੜਦੇ।
ਤੁਸੀਂ ਦੇਖਿਆ ਪਿੱਛੇ ਮਾਨਸਾ ਦੇ ਵਿੱਚ ਨਸ਼ਿਆਂ ਦੇ ਮੁੱਦੇ ਤੇ ਲੋਕਾਂ ਦੇ ਘਰ ਜਲਾਏ ਗਏ।
ਹੂੰ।
ਜਦੋਂ ਪੁਲਿਸ ਦੀ ਲੋੜ ਹੁੰਦੀ ਹੈ ਉਦੋਂ ਬਿਲਕੁਲ ਨਹੀਂ ਆਉਂਦੀ।
ਠੀਕ ਹੈ ਜੀ।
ਕੱਲ੍ਹ ਐਡਾ ਵੱਡਾ ਲਾਮ ਲਸ਼ਕਰ ਲੈ ਕੇ ਸਾਡੇ ਲੋਕਾਂ 'ਚ ਦਹਿਸ਼ਤ ਪਾਈ ਗਈ, ਮਤਲਬ ਪਿੰਡ 'ਚ ਵੀ ਹਾਂ ਬਾਹਲੀ ਪੁਲਿਸ ਆ ਗਈ, ਐਂ ਹੋ ਗਈ, ਕਿਉਂਕਿ ਥੋੜ੍ਹਾ ਜਿਹਾ ਦਿੱਲੀ ਕਰਕੇ ਲੋਕਾਂ ਦਾ ਤਜਰਬਾ, ਚਲੋ ਡਰ ਵੀ ਖੁੱਲਿਆ ਹੋਇਆ ਹੈ ਨਾ ਵੀ ਚਲੋ ਫਿਰ ਪੁਲਿਸ ਵੀ ਕੀ ਕਰੂਗੀ ਜਦੋਂ ਆਪਣੇ ਹੱਕ ਹੀ ਦੱਬ ਲਏ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਪੰਜਾਬ ਦੇ ਜੁਝਾਰੂ ਲੋਕ ਨੇ ਪੁਲਿਸਾਂ ਤੇ।
ਹਾਂ, ਬਿਲਕੁਲ ਜੁਝਾਰੂ ਲੋਕ ਨੇ, ਤੇ ਨਮੋਲ ਦੇ ਲੋਕਾਂ ਨੇ ਵੀ ਸਾਬਤ ਕਰਿਆ ਵੀ ਹਾਂ ਅਸੀਂ ਹੈਗੇ ਹਾਂ।
ਹੂੰ। ਠੀਕ ਹੈ ਜੀ।
ਤੇ ਅੱਜ ਜੇ ਨਮੋਲ ਦੇ ਲੋਕ ਗੱਲ ਉਹਦੇ ਵਾਂਗੂ ਸਹੇ ਦੀ ਨਹੀਂ, ਪਹੇ ਦੀ ਹੈ।
ਠੀਕ ਹੈ ਜੀ।
ਗੱਲ ਰਾਹ ਰੋਕਣ ਦੀ ਹੈ। ਜੇ ਇਸ ਤਰ੍ਹਾਂ ਸਾਡੀਆਂ ਜ਼ਮੀਨਾਂ ਦੱਬਣ ਲੱਗ ਗਏ, ਫਿਰ ਤਾਂ ਸਿੱਧਾ ਉਹਨਾਂ ਲਈ ਖੁੱਲਾ ਰਸਤਾ।
ਠੀਕ ਹੈ ਜੀ।
ਪਰ ਇੱਕ ਗੱਲ ਅਸੀਂ ਕਹਿੰਦੇ ਆ ਵੀ ਜਿਹੜੇ ਹਿਸਾਬ ਨਾਲ ਇਹ ਪੰਜਾਬ ਨੇ ਜ਼ਮੀਨਾਂ ਲਈਆਂ ਨੇ, ਇਹ ਲੜ ਕੇ ਲਈਆਂ ਹੋਈਆਂ ਨੇ, ਸਾਨੂੰ ਕੋਈ ਖੈਰਾਤ 'ਚ ਨਹੀਂ ਮਿਲੀਆਂ।
ਠੀਕ ਹੈ ਜੀ।
ਇਹ ਜ਼ਗੀਰਦਾਰਾਂ ਤੋਂ ਖੋਹੀਆਂ ਹੋਈਆਂ ਜ਼ਮੀਨਾਂ ਨੇ। ਇਹ ਅਸੀਂ ਕਬਜ਼ੇ ਕਰੇ ਨੇ ਜ਼ਗੀਰਦਾਰਾਂ ਤੋਂ ਖੋਹ ਕੇ। ਜਦੋਂ ਅਸੀਂ ਜ਼ਗੀਰਦਾਰਾਂ ਨੂੰ ਖੋਹ ਸਕਦੇ ਹਾਂ, ਉਹਨਾਂ ਨੂੰ ਮਾਰ ਸਕਦੇ ਹਾਂ, ਇਹ ਸਾਡਾ ਇਤਿਹਾਸ ਰਿਹਾ ਬੰਦੇ ਬਹਾਦਰ ਦਾ। ਤੇ ਅੱਜ ਅਸੀਂ ਇਹ ਜ਼ਮੀਨਾਂ ਕਿਵੇਂ ਛੱਡ ਦਾਂਗੇ? ਹੁਣ ਤਾਂ ਇਹ ਸਾਡੇ ਕਬਜ਼ੇ 'ਚ ਨੇ।
ਸਹੀ ਗੱਲ।
ਅਸੀਂ ਤਾਂ ਜ਼ਗੀਰਦਾਰਾਂ ਤੋਂ, ਰਾਜੇ ਜਰਵਾਣਿਆਂ ਤੋਂ ਖੋਹੀਆਂ ਹੋਈਆਂ ਜ਼ਮੀਨਾਂ ਨੇ।
ਸਹੀ ਗੱਲ ਹੈ।
ਕਿਉਂਕਿ ਹਮੇਸ਼ਾ ਤੋਂ ਇਹ ਸਾਡੇ ਲੋਕਾਂ ਦੀਆਂ ਰਹੀਆਂ ਨੇ।
ਠੀਕ ਹੈ ਜੀ।
ਹੁਣ ਵੀ ਅਸੀਂ ਮਤਲਬ ਇਹ ਜਿਹੜੀ ਸਰਕਾਰ ਆ ਕਾਰਪੋਰੇਟ ਘਰਾਣਿਆਂ ਦੀ, ਉਹਨੂੰ ਇਹ ਐਲਾਨ ਕਰਕੇ ਅੱਜ ਇੱਥੋਂ ਸਟੇਜ ਤੋਂ ਬਕਾਇਦਾ, ਕੱਲ ਵੀ ਐਲਾਨ ਕੀਤਾ, ਇਹ ਐਲਾਨ ਕਰਾਂਗੇ ਵੀ ਫਿਰ ਜੇ ਆਓਗੇ ਮਾੜਾ ਜਿਹਾ ਦੱਸ ਕੇ ਆਇਓ।
ਠੀਕ ਹੈ।
ਅਸੀਂ ਵੀ ਆਪਦੀ ਤਿਆਰੀ ਕਰੀਏ। ਜੇ ਤੁਸੀਂ ਕਹਿੰਦੇ ਹੋ ਸਾਡੇ ਕੋਲੇ ਪੁਲਿਸ ਹੈ, ਤੇ ਅਸੀਂ ਵੀ ਦੇਖਦੇ ਹਾਂ ਤੁਹਾਡੀ ਪੁਲਿਸ ਕਿੱਥੋਂ ਤੱਕ ਗੋਲੀਆਂ ਚਲਾਉਂਦੀ ਹੈ, ਕਿੱਥੋਂ ਤੱਕ ਲੋਕਾਂ ਨੂੰ ਮਾਰਦੀ ਹੈ।
ਠੀਕ ਹੈ। ਠੀਕ ਹੈ ਜੀ।
ਕੱਲ ਜਿਹੜੇ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਅਸੀਂ ਪੰਜਾਬ ਪੱਧਰ ਦੀ ਪੁਲਿਸ ਬੁਲਾਵਾਂਗੇ, ਅੱਜ ਤਾਂ ਅਸੀਂ ਦੱਬ ਕੇ ਜਾਵਾਂਗੇ।
ਠੀਕ ਹੈ ਜੀ।
ਤਾਂ ਅਸੀਂ ਕਿਹਾ ਵੀ ਜਿਹੜਾ ਇਹ ਸੋਸ਼ਲ ਮੀਡੀਆ, ਇਹਦੇ ਰਾਹੀਂ ਗੱਲ ਪੰਜਾਬ ਦੇ ਵਿੱਚ ਵਗ ਗਈ। ਜੇ ਤੁਸੀਂ ਇੱਥੇ ਅਜਿਹੀ ਕੋਈ ਹਰਕਤ ਕਰਦੇ ਹੋ, ਪੂਰੇ ਪੰਜਾਬ ਦੇ ਵਿੱਚੋਂ ਲੋਕ ਆਉਣਗੇ। ਜੇ ਤੁਸੀਂ ਪੰਜਾਬ ਦੇ ਵਿੱਚੋਂ ਪੁਲਿਸ ਬੁਲਾਈ ਆ, ਪੁਲਿਸ ਕਿੰਨੀ ਕੁ ਹੋਊ ਤੁਹਾਡੀ? ਲੱਖ ਹੋਊ, 1.5 ਲੱਖ ਹੋਊ? ਪੰਜਾਬ ਦੇ ਵਿੱਚ ਕਰੋੜਾਂ ਲੋਕ ਨੇ ਜਿਨ੍ਹਾਂ ਦੇ ਜਜ਼ਬਾਤ ਅੰਦਰੋਂ ਜਾਗੇ ਨੇ। ਕੱਲ ਇੱਥੇ ਜਦੋਂ ਥੋੜੀ ਜਿਹੀ ਅਸੀਂ ਵੀਡੀਓ ਬਣਾਈ ਆ, ਲੱਖਾਂ ਦੇ ਵਿੱਚ ਵਿਊ ਆ ਗਏ ਉਹਦੇ, ਕਿਉਂਕਿ ਲੋਕ ਹਮੇਸ਼ਾ ਸਾਰਿਆਂ ਦੇ ਕਮੈਂਟ, ਕਿਸਾਨ ਏਕਤਾ ਜਿੰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ। ਲੋਕਾਂ ਦੇ ਵਿੱਚ ਇੱਕ ਲਹਿਰ ਬਣੀ ਹੋਈ ਹੈ। ਦਿੱਲੀ ਦੇ ਅੰਦੋਲਨ ਨੇ ਲੋਕਾਂ 'ਚ ਇੱਕ ਜਾਗਰਤੀ ਤਾਂ ਪੈਦਾ ਕੀਤੀ ਆ ਲੜਨ ਦੀ, ਜਿਹਦਾ ਸਾਨੂੰ ਬਲ ਮਿਲਿਆ ਕੱਲ। ਹੋ ਸਕਦਾ ਜੇ ਇਹੋ ਜਿਹੇ ਮਾਹੌਲ ਨਾ ਹੁੰਦਾ, ਕੱਲ ਸਾਨੂੰ ਉਹ ਦੱਬ ਜਾਂਦੇ। ਉਹਦੇ ਬਲ ਨਾਲ ਸਾਡੇ ਅੰਦਰ ਹੌਸਲਾ ਸੀ, ਅਸੀਂ ਲੜੇ, ਸਾਰੇ ਲੋਕ ਖੜੇ, ਡਟ ਕੇ ਖੜੇ। ਸਾਡੀਆਂ ਮਾਵਾਂ ਭੈਣਾਂ ਮੂਹਰੇ, ਪੁਲਿਸ ਦੇ ਮੂਹਰੇ ਉਹ ਹੋਈਆਂ, ਜਾਣੀ ਉਹਨਾਂ ਨੇ ਗਾਲਾਂ ਕੱਢੀਆਂ, ਜੋ ਵੀ ਚਲੋ ਸਾਨੂੰ ਗਾਲਾਂ ਦਾ ਜਿਹੀ ਜੀ ਉਹਨਾਂ ਦੀ ਮਾਨਸਿਕਤਾ ਉਹਨਾਂ ਨੇ ਆਪਦੀ ਦਿਖਾਈ, ਪਰ ਅਸੀਂ ਰੋਕਣ 'ਚ ਕਾਮਯਾਬ ਹੋਏ ਹਾਂ।
ਹੋ ਗਏ।
ਉਹਨਾਂ ਨੂੰ ਭਜਾਉਣ 'ਚ ਇੱਥੋਂ ਲਾਮ ਲਸ਼ਕਰ ਨੂੰ ਕਾਮਯਾਬ ਹੋਏ।
ਠੀਕ ਹੈ। ਤੇ ਬਾਈ ਜੀ, ਕਿਹੜੀ ਕਿਹੜੀ ਆਪਣੀ ਫਸਲ ਆ ਜਿਹੜੀ ਉਹ ਤਬਾਹ ਹੋਈ ਆ, ਤੁਸੀਂ ਜ਼ਰੂਰ ਥੋੜਾ ਜਿਹਾ ਦਿਖਾਓ, ਹਨਾ।
ਇਹ ਮਤਲਬ ਕਣਕ ਦੀ ਫਸਲ ਹੈ ਜੀ।
ਠੀਕ ਹੈ ਜੀ।
ਇਹ ਲਗਭਗ 4 ਮਹੀਨਿਆਂ ਤੋਂ ਕਰੀਬ ਪਹਿਲਾਂ ਇਹਦੀ ਬਿਜਾਈ ਕਰੀ, ਇੰਨੀ ਮਿਹਨਤ ਆ, ਦੇਖੋ ਕਿੱਡੀ ਕਿੱਡੀ ਖੜੀ ਆ। ਹੁਣ ਇਹਦੇ ਜਾਣੀ ਭਗੋਲੇ ਤੇ ਆ। ਜਿਵੇਂ ਕਹਦੀ ਇਹ ਅਨਾਜ ਨੂੰ ਜਨਮ ਦੇ ਰਹੀ ਆ।
ਹਾਂਜੀ।
ਉਹਨਾਂ ਨੇ ਜਿਵੇਂ ਆਪਾਂ ਕਹਿੰਦੇ ਅਨਾਜ ਦੀ ਬੇਕਦਰੀ ਨਹੀਂ ਕਰਦੇ ਆਪਾਂ, ਹਨਾ?
ਹਾਂਜੀ।
ਆਪਣਾ ਕਲਚਰ ਆ, ਆਪਾਂ ਤਾਂ ਰੋਟੀ ਦੀ ਬੁਰਕੀ ਨਹੀਂ ਥਾਲੀ 'ਚ ਛੱਡਦੇ ਹੈਗੇ ਵੀ ਸਾਡਾ ਅਨਾਜ ਆ ਇਹ, ਉਹਦੀ ਕਦਰ ਕਰਦੇ ਆ। ਤੇ ਆਹ ਅਨਾਜ ਦੀ ਦੇਖੋ ਕੀ ਕੀ ਜਿਹੜੀ ਕਦਰ ਆ ਉਹ ਕੀਤੀ ਆ ਸਰਕਾਰ ਨੇ। ਕੋਈ ਸਾਨੂੰ ਪਹਿਲਾਂ ਨੋਟੀਫਿਕੇਸ਼ਨ ਨਹੀਂ। ਚਲੋ ਜੇ ਕੋਈ ਸਾਡੇ ਨਾਲ ਸਮਝੌਤਾ ਹੁੰਦਾ, ਕੋਈ ਗੱਲਬਾਤ ਹੁੰਦੀ, ਤਾਂ ਅਸੀਂ ਇਹਨੂੰ ਪਹਿਲਾਂ ਕੋਈ ਵੱਢ ਲੈਂਦੇ, ਕੋਈ ਡੰਗਰਾਂ ਨੂੰ, ਕੋਈ ਹੋਰ ਕਿਸੇ ਦੇ ਮੂੰਹ 'ਚ ਪੈ ਜਾਂਦੀ। ਆਹ ਦੇਖੋ ਅਨਾਜ ਦੀ ਕਿਵੇਂ ਬੇਕਦਰੀ ਕਰੀ ਆ।
ਖੜੀ ਫਸਲ ਦੇ ਉੱਤੇ ਹੀ ਮਤਲਬ ਕਿ ਜੇਸੀਬੀਆਂ ਪਾਈਆਂ ਗਈਆਂ, ਚਾੜੀਆਂ ਗਈਆਂ।
ਦੱਬਣ ਤੋਂ ਵੀ ਬਿਨਾਂ ਨੁਕਸਾਨ ਕਰਤਾ, ਬਿਨਾਂ ਪਾਈਪਲਾਈਨ ਦੱਬਣ ਤੋਂ।
ਠੀਕ ਹੈ।
ਕੋਈ ਪਾਈਪਲਾਈਨ ਨਹੀਂ ਦੱਬੀ ਆ ਤੁਹਾਡੇ ਸਾਹਮਣੇ, ਜੇਸੀਬੀ ਨਾਲ ਲਤੜਿਆ ਵਾਹਣ ਜਾਣ ਕੇ।
ਜਾਣ ਕੇ
ਜਾਣ ਕੇ ਲਤੜਿਆ। ਆਹ ਦੇਖੋ, ਹੋ ਤੱਕ ਤੁਸੀਂ ਦੂਰ ਤੱਕ ਜਿੱਥੇ ਤੱਕ ਮਰਜ਼ੀ ਲੈ ਜਾਓ ਕੈਮਰਾ, ਉਹ ਤੱਕ ਮਤਲਬ ਜਿਹੜਾ ਹੈਗਾ ਨੁਕਸਾਨ ਹੈਗਾ। ਇਹ ਜਾਣ ਬੁੱਝ ਕੇ ਕੀਤਾ ਗਿਆ।
ਹਾਂਜੀ ਕਿਸਾਨ ਭਰਾਵੋ, ਦੇਖ ਸਕਦੇ ਹੋ ਜਿਵੇਂ ਬਾਈ ਹੋਰਾਂ ਨੇ ਆਪਾਂ ਨੂੰ ਦੱਸਿਆਗਾ, ਆਹ ਦੇਖ ਲਓ ਦੂਰ ਤੱਕ ਕਣਕ ਆ ਜਿਵੇਂ ਕਿਵੇਂ ਲਤੜੀ ਗਈ ਹੈਗੀ। ਧੱਕੇ ਨਾਲ ਕਬਜ਼ਾ ਕਰਕੇ ਪਾਈਪਲਾਈਨ ਪਾਈ ਜਾ ਰਹੀ ਸੀਗੀ ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ ਦੇ ਵਿੱਚ। ਆ ਦੇਖੋ ਕਿਵੇਂ ਫਸਲ ਆ ਜਿਹੜੀ ਉਹ ਖਰਾਬ ਕੀਤੀ ਗਈ ਆ। ਘੱਟ ਤੋਂ ਘੱਟ ਇਹ ਮੈਂ ਮੰਨਦਾਗਾ 6 ਤੋਂ 7 ਕਿੱਲਿਆਂ ਦੇ ਫਸਲ ਦੇ ਵਿੱਚ ਦੀ ਉਹ ਲੰਘਾਈਆਂ ਗਈਆਂ ਨੇ, ਗੱਡੀਆਂ ਲੰਘਾਈਆਂ ਗਈਆਂ ਨੇ, ਜੇਸੀਬੀਆਂ ਲੰਘਾਈਆਂ ਗਈਆਂ ਨੇ। ਆਹ ਦੇਖ ਸਕਦੇ ਹੋ ਤੁਸੀਂ ਬਾਈ, ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਤਾਂ ਪਤਾ ਲੱਗ ਸਕੇ ਵੀ ਕੰਪਨੀਆਂ ਕਿਸਾਨਾਂ ਦੀਆਂ ਜ਼ਮੀਨਾਂ ਦੱਬਣ ਪਹੁੰਚ ਗਈਆਂ ਪੰਜਾਬ ਦੇ ਵਿੱਚ। ਪੰਜਾਬ ਦੇ ਕਿਸਾਨਾਂ ਨੂੰ ਬੇਨਤੀ ਆ ਵੀ ਉੱਠੋ, ਹੁਣ ਉੱਠਣ ਦਾ ਸਮਾਂ, ਆਪਣੀਆਂ ਜ਼ਮੀਨਾਂ ਬਚਾਉਣ ਦਾ ਸਮਾਂ। ਖਨੌਰੀ ਬਾਰਡਰ ਪਹੁੰਚੋ, ਨਮੋਲ ਪਿੰਡ ਆ ਕੇ ਦੇਖੋ ਕਿਵੇਂ ਕੰਪਨੀਆਂ ਜ਼ਮੀਨਾਂ ਦੱਬ ਰਹੀਆਂ ਨੇ ਆ ਕੇ। ਆਹ ਦੇਖ ਸਕਦੇ ਹੋ ਦੂਰ ਤੱਕ ਨਿਗਾਹ ਜਾ ਰਹੀ ਹੈ ਕਿ ਤੁਸੀਂ ਦੇਖ ਸਕਦੇ ਹੋ ਦੂਰ ਤੱਕ ਬਈ ਇਹ ਜੇਸੀਬੀ ਚੜਾਈ ਗਈ ਹੈਗੀ, ਖੜੀ ਫਸਲ ਆ। ਦੇਖੋ ਕਿੱਡੀ ਕਿੱਡੀ ਫਸਲ ਹੈਗੀ, ਕਿੱਡੀ ਕਿੱਡੀ ਕਣਕ ਹੋਈ ਹੋਈ ਹੈਗੀ, ਭਗੋਲੇ ਤੇ ਆਈ ਹੋਈ ਹੈ ਕਣਕ। ਹੁਣ ਇਹ ਬੱਲੀ ਪੈਦਾ ਕਰਨੀ ਹੈ ਇਸ ਕਣਕ ਨੇ। ਤੇ ਕਿਵੇਂ ਨਾਸ ਮਾਰਿਆ ਗਿਆ, ਕਿਵੇਂ ਕਿਵੇਂ ਮੱਧ ਮਧਾਈ ਕਰੀ ਗਈ ਆ ਫਸਲ ਦੀ। ਆ ਦੇਖੋ ਉਹ ਖੜਿਆ ਉਧਰ ਟੈਂਪੂ, ਜਿਹਦੇ ਵਿੱਚ ਟਰੱਕ ਖੜਿਆ ਗਾ, ਜਿਹਦੇ ਵਿੱਚ ਪਾਈਪਾਂ ਪਾਈਆਂ ਗਈਆਂ, ਲੈ ਕੇ ਆਏ ਗਏ ਸੀਗੇ। ਪਾਈਪਾਂ ਪਾ ਕੇ ਅੱਜ ਇੱਕ ਜ਼ਿਲ੍ਹੇ ਦੀ ਪੁਲਿਸ ਆਈ ਸੀਗੀ ਪਾਈਪਾਂ ਪਾਉਣ ਵਾਸਤੇ, ਕਿਸਾਨਾਂ ਦੀਆਂ ਫਸਲਾਂ ਤੇ ਧੱਕਾ ਕਰਾਉਣ ਵਾਸਤੇ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਪਤਾ ਲੱਗ ਸਕੇ ਲੋਕਾਂ ਨੂੰ ਵੀ ਪੰਜਾਬ ਦੇ ਵਿੱਚ ਕਿਵੇਂ ਧੱਕਾ ਹੋ ਰਿਹਾ ਸੀਗਾ, ਪਰ ਪਿੰਡ ਦੇ ਲੋਕਾਂ ਨੇ ਏਕਾ ਦਿਖਾ ਕੇ ਪੁਲਿਸ ਵਾਲਿਆਂ ਨੂੰ ਤੇ ਧੱਕਾ ਕਰਨ ਵਾਲਿਆਂ ਨੂੰ ਭਜਾ ਦਿੱਤਾ। ਧੰਨਵਾਦ ਦੋਸਤੋ, ਕਰਿਓ ਵੀਡੀਓ ਸ਼ੇਅਰ।